ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Tarlok Basrawa, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ ਆ ਤੇ ਪ੍ਰੋਗਰਾਮ ਜਿਹੜੇ ਇਹਨਾਂ ਦਿਨਾਂ ਵਿੱਚ ਜਿਹੜੇ ਨਹੀਂ ਹੁੰਦੇ, ਤੇ ਹੁਣ ਆਪਾਂ ਇਹ ਪੰਦਰਾਂ ਕੁ ਦਿਨ ਆਪਾਂ ਦੁਬਾਰੇ ਫਿਰ ਰਿਪੀਟ ਕਰਾਂਗੇ ਪੁਰਾਣਾ ਕੰਮ ਜਿਹੜਾ ਹੈਂਡਲੂਮ ਵਾਲਾ, ਠੀਕ ਹੈ ਜੀ। ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੁਸੀਂ ਕੋਈ ਵੀ ਸਰਦੀਆਂ ਵਾਲਾ ਕੋਈ ਸਮਾਨ, ਕੋਈ ਬੈੱਡ ਸ਼ੀਟਾਂ ਮੰਗਾਉਣੀਆਂ ਹੋਣ ਤੇ ਉਹ ਹੁਣ ਸੀਜ਼ਨ ਜਿਹੜਾ ਪੂਰਾ ਚੱਲ ਰਿਹਾ ਜੀ। ਸਰਦੀਆਂ ਵਾਲੀਆਂ ਬੈੱਡ ਸ਼ੀਟਾਂ, ਕੰਬਲ, ਕੰਬਲਾਂ ਦੇ ਕਵਰ, ਰਜਾਈਆਂ, ਰਜਾਈਆਂ ਦੇ ਕਵਰ, ਸਿੰਗਲ ਰਜਾਈਆਂ, ਡਬਲ ਰਜਾਈਆਂ, ਡਬਲ ਬੈੱਡ ਦੀਆਂ ਚਾਦਰਾਂ, ਸਿੰਗਲ ਬੈੱਡ ਦੀਆਂ ਚਾਦਰਾਂ, ਏਸੀ ਦੇ ਕਵਰ, ਕਿਉਂਕਿ ਏਸੀ ਦਾ ਹੁਣ ਕੰਮ ਨਹੀਂ ਰਿਹਾ ਕੋਈ, ਏਸੀ ਲੋਕਾਂ ਕਲੋਜ਼ ਕਰਕੇ ਉਹ ਰੱਖ ਦਿੰਦੇ ਆ ਜੀ। ਤੇ ਏਸੀ ਦੇ ਕਵਰ ਤੇ ਖਾਸ ਕਰਕੇ ਹੁਣ ਜ਼ਿਆਦਾ ਟ੍ਰੈਂਡ ਚੱਲ ਰਿਹਾ ਜੀ ਰਜਾਈਆਂ ਤੇ ਰਜਾਈਆਂ ਦੇ ਗਿਲਾਫ, ਕੰਬਲ ਤੇ ਕੰਬਲਾਂ ਦੇ ਗਿਲਾਫ, ਇਹ ਚੱਲ ਰਿਹਾ ਜੀ। ਤੁਸੀਂ ਕੋਈ ਵੀ ਆਨਲਾਈਨ ਆਰਡਰ ਕਰਨਾ ਹੋਵੇ, ਸਾਡਾ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ। ਪਹਿਲਾਂ ਬਹੁਤਾ ਟ੍ਰੈਂਡ ਚੱਲਿਆ ਸੀ ਮੰਜਿਆਂ ਦੇ ਕਵਰ ਦਾ, ਤੇ ਮੰਜਿਆਂ ਦੇ ਕਵਰ ਦਾ ਟ੍ਰੈਂਡ ਹੋਇਆ ਹੁਣ ਖਤਮ, ਤੇ ਹੁਣ ਟ੍ਰੈਂਡ ਚੱਲ ਰਿਹਾ ਸਰਦੀਆਂ ਵਾਲੀਆਂ ਬੈੱਡ ਸ਼ੀਟਾਂ ਤੇ ਕੰਬਲ ਵਗੈਰਾ, ਰਜਾਈਆਂ ਵਗੈਰਾ, ਉਹਨਾਂ ਦੇ ਕਵਰ, ਏਸੀ ਦੇ ਕਵਰ, ਵਾਸ਼ਿੰਗ ਮਸ਼ੀਨਾਂ ਦੇ ਕਵਰ ਜਿਹੜੇ ਚੱਲ ਰਹੇ ਆ। ਤੇ ਤੁਸੀਂ ਕੋਈ ਵੀ ਸਮਾਨ ਮੰਗਵਾਉਣਾ ਹੋਵੇ ਤੇ ਸਾਡਾ ਨੰਬਰ ਹੈ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ ਔਰ ਸਾਡਾ YouTube channel ਹੈ Tarlok Basrawa, ਸਾਡਾ Instagram channel ਹੈ Tarlok Basrawa। ਸਾਡੇ ਚੈਨਲ ਨੂੰ ਕਰੋ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਔਰ ਜੋ ਵੀ ਤੁਹਾਨੂੰ ਸਮਾਨ ਆਨਲਾਈਨ ਮੰਗਵਾਉਣਾ ਤੁਸੀਂ ਤੇ ਸਾਡੇ ਨੰਬਰ ਤੇ WhatsApp ਤੇ ਕਰੋ ਕਾਲ, ਮੈਸੇਜ ਭੇਜੋ ਕਿਹੜਾ ਸਮਾਨ ਤੁਹਾਨੂੰ ਚਾਹੀਦਾ, ਜਾਂ ਸੋਫਾ ਸੈੱਟ ਚਾਹੀਦਾ, ਗੱਦਿਆਂ ਦੇ ਕਵਰ ਚਾਹੀਦੇ, ਗੱਦੇ ਚਾਹੀਦੇ ਆ, ਤੇ ਰਜਾਈਆਂ ਚਾਹੀਦੀਆਂ, ਰਜਾਈਆਂ ਦੇ ਕਵਰ ਚਾਹੀਦੇ ਆ, ਸੋਫਾ ਸੈੱਟ ਦੇ ਕਵਰ ਚਾਹੀਦੇ ਆ, ਜੋ ਵੀ ਤੁਹਾਨੂੰ ਸਮਾਨ ਚਾਹੀਦਾ ਆਨਲਾਈਨ ਜਾਂ ਹੋਮ ਡਿਲੀਵਰੀ, ਤੇ ਸਾਡੇ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਮੰਗਾ ਸਕਦੇ ਜੀ। ਤੇ ਬਾਕੀ ਅੱਜ ਕੱਲ੍ਹ ਠੰਡ ਜਿਹੜੀ ਬਹੁਤ ਜ਼ਿਆਦਾ ਜਿਹੜੀ ਹੋ ਚੁੱਕੀ ਹੈ, ਤੇ ਠੰਡ ਦੇ ਨਾਲ ਨਾਲ ਜਿਹੜੇ ਧੁੰਦਾਂ ਵੀ ਜਿਹੜੀਆਂ ਪੈ ਰਹੀਆਂ, ਤੇ ਜਦੋਂ ਵੀ ਤੁਸੀਂ ਕਿਤੇ ਆਉਂਦੇ ਜਾਂਦੇ ਹੋ ਤੇ ਧੁੰਦ ਤੋਂ ਥੋੜ੍ਹਾ ਬਚ ਕੇ ਜਾਣ ਲੱਗਿਆਂ ਜਾਣਾ ਹੋਵੇ ਤੇ ਦਸ ਮਿੰਟ ਮਿੰਟ ਘਰੋਂ ਪਹਿਲਾਂ ਚਲੋ, ਤਾਂ ਕਿ ਧੁੰਦ ਦੇ ਕਾਰਨ ਤੁਸੀਂ ਕੋਈ ਲੇਟ ਨਾ ਹੋਵੇ ਤੇ ਨਾ ਹੀ ਕੋਈ ਅਣਸੁਖਾਵੀ ਘਟਨਾ ਹੋਵੇ, ਠੀਕ ਹੈ ਜੀ। ਧੰਨਵਾਦ ਜੀ। ਬਾਕੀ ਸਾਡੇ ਚੈਨਲ ਤੇ ਫਿਰ ਤੁਹਾਡਾ ਕੋਈ ਸਵਾਗਤ ਹੈ ਜੀ ਕਿ ਹੁਣ ਸਰਦੀਆਂ ਦੀ ਰੁੱਤ ਕਾਫੀ ਆ ਚੁੱਕੀ ਹੈ ਤੇ ਸਰਦੀਆਂ ਦੀ ਰੁੱਤ ਵਿੱਚ ਤੁਹਾਨੂੰ ਪਤਾ ਹੁਣ ਕੰਬਲ ਜਿਹੜੇ ਚੱਲਣੇ ਆ ਤੇ ਕੰਬਲਾਂ ਦੇ ਕਵਰ, ਰਜ਼ਾਈਆਂ, ਰਜ਼ਾਈਆਂ ਦੇ ਕਵਰ ਤੇ ਸਰਦੀਆਂ ਵਾਲੇ ਕੋਈ ਵੀ ਤੁਹਾਨੂੰ ਵੈਰਾਈਟੀ ਦੀ ਲੋੜ ਹੈ ਤੇ ਮੇਰਾ ਨੰਬਰ ਤੁਹਾਨੂੰ ਪਤਾ ਹੀ ਤਕਰੀਬਨ, ਪਿੰਡ ਆਪਣਾ ਕਾਦੀਆਂ ਲਾਗੇ ਤੇ ਹਰਚੋਵਾਲ ਦੇ ਬਿਲਕੁਲ ਸੈਂਟਰ 'ਚ ਪਿੰਡ ਬਸਰਾਵਾਂ ਹੈ। ਤੇ ਨੰਬਰ ਆਪਣਾ ਫਿਰ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ, ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ। ਤੁਹਾਨੂੰ ਤਕਰੀਬਨ ਸਾਰਿਆਂ ਨੂੰ ਪਤਾ ਕਿ ਮੈਂ ਨਾਲ ਨਾਲ ਇੱਕ ਪੰਜਾਬੀ ਐਂਕਰ ਹਾਂ ਤੇ ਨਾਲ ਉਹ ਵੀ ਕੰਮ ਚੱਲਦੇ ਆ। ਤੇ ਹੁਣ ਇਹਨਾਂ ਦਿਨਾਂ ਵਿੱਚ ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ, ਜਿਨ੍ਹਾਂ ਕਰਕੇ ਮੈਰਿਜਾਂ ਦੇ ਕੰਮ ਜਿਹੜੇ ਠੱਪ ਹੋਏ ਆ, ਠੀਕ ਹੈ ਜੀ। ਤੇ ਇਹ ਜਿਹੜੇ ਹੁਣ ਪੰਦਰਾਂ ਦਿਨ ਆਪਾਂ ਹੈਂਡਲੂਮ ਦਾ ਕੰਮ ਫਿਰ ਸ਼ੁਰੂ ਕਰਾਂਗੇ। ਤੇ ਤੁਸੀਂ ਕੋਈ ਵੀ ਆਰਡਰ ਮੰਗਵਾਉਣਾ ਹੋਵੇ, ਕੋਈ ਫੋਨ ਕਰਨਾ ਹੋਵੇ, ਕੋਈ ਹੋਮ ਡਿਲੀਵਰੀ ਲੈਣੀ ਹੋਵੇ ਤੇ ਸਾਡੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਸਾਡੇ ਚੈਨਲ ਤੇ ਜਿੰਨੇ ਵੀ ਸਾਡੇ ਵੀਰ ਭਰਾ, ਸਾਡੀ ਭੈਣਾਂ ਦੇਖ ਰਹੇ ਆ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦ ਆਖਦੇ ਹਾਂ ਜਿਨ੍ਹਾਂ ਨੇ ਸਾਡੀ ਵੀਡੀਓ ਜਿਹੜੀ ਵਾਚ ਕੀਤੀ। ਜੀ, ਧੰਨਵਾਦ ਜੀ।